ਗੁਰਦਾਸਪੁਰ ਰੇਂਜ ਦੇ ਵਿੱਤੀ ਸਾਲ 2024-25 ਦੀ ਪ੍ਰਵਾਨ ਕੀਤੀ ਆਬਕਾਰੀ ਨੀਤੀ ਅਨੁਸਾਰ ਅੱਜ ਗੁਰਦਾਸਪੁਰ ਵਿਖੇ ਲਾਟਰੀ ਸਿਸਟਮ ਰਾਹੀਂ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ। ਉੱਥੇ ਹੀ ਡਿਪਟੀ ਕਮਿਸ਼ਨਰ ਅਨੀਤਾ ਗੁਲੇਰੀਆ ਨੇ ਦੱਸਿਆ ਕਿ ਸ਼ਰਾਬ ਦੇ ਠੇਕਿਆਂ ਦਾ ਲਾਇਸੈਂਸ ਅਰਜ਼ੀਆਂ ਲੈ ਕੇ ਦਿੱਤੇ ਗਏ ਹਨ ਅਤੇ ਕਰੀਬ ਹਰ ਠੇਕੇ ਲਈ ਇੱਕ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੋਈਆਂ ਹਨ। ਇਸ ਲਈ ਠੇਕੇ ਲਾਇਸੈਂਸ ਲਾਟਰੀ ਸਿਸਟਮ ਰਾਹੀਂ ਦਿੱਤੇ ਜਾ ਰਹੇ ਹਨ, ਜੋ ਕਿ ਇੱਕ ਪਾਰਦਰਸ਼ੀ ਤਰੀਕੇ ਨਾਲ ਬਿਨੈਕਾਰ, ਮੀਡੀਆ, ਆਮ ਜਨਤਾ ਅਤੇ ਸਰਕਾਰੀ ਆਬਜ਼ਰਵਰ ਦੀ ਹਾਜ਼ਰੀ ਵਿੱਚ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਾਲ 2024-25 ਲਈ ਗੁਰਦਾਸਪੁਰ ਰੇਂਜ ਦੀ ਲਾਟਰੀ ਲਈ ਡਰਾਅ ਕੱਢੇ ਗਏ ਹਨ ਅਤੇ ਇਸ ਵਾਰ ਪਿਛਲੇ ਸਾਲ ਨਾਲੋਂ ਵਧੇਰੇ ਸਰਕਾਰ ਨੂੰ ਰੈਵਨਿਊ ਵੀ ਹੋਵੇਗਾ। ਇਸ ਮੌਕੇ ਜਿਨ੍ਹਾਂ ਸ਼ਰਾਬ ਠੇਕੇਦਾਰਾਂ ਵੱਲੋਂ ਅਰਜ਼ੀਆਂ ਪਾਈਆਂ ਗਈਆਂ ਸਨ, ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਟੂਡੇ 24-25 ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾਅ ਆਫ ਲੋਟਸ ਨਿਕਾਲੇ ਜਾ ਰਹੇ ਨੇ। ਅੱਜ ਮੇਰੀ duty as a observer department ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ 1 ਔਰ ਗੁਰਦਾਸਪੁਰ 2 ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ, ਜਿਸ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੂਰੀਆਂ ਟਰਾਂਸਪੇਰੈਂਸੀ ਨੂੰ ਲੈ ਕੇ ਪੂਰਾ ਓਪਨ ਦੁਨੀਆ ਦੇ ਵਿੱਚ, ਸਾਰੀ ਪਬਲਿਕ ਦੇ ਵਿੱਚ ਡਰਾਅ ਆਫ ਲੋਟਸ ਨਿਕਾਲੇ ਜਾ ਰਹੇ ਆ। ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ 374 ਐਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ 1.19 ਕਰੋੜ ਡਰਾਅ ਆਫ ਲੋਟਸ the application fees ਆਈ ਹੈ ਔਰ ਗੁਰਦਾਸਪੁਰ ਦੇ ਵਿੱਚ 1 ਕਰੋੜ 62 ਲੱਖ ਦੀ ਫੀਸ ਆਈ ਹੈ। ਟੋਟਲ 2 ਕਰੋੜ 81 ਲੱਖ ਦੀ ਫੀਸ ਆਈ ਹੈ ਡਰਾਅ ਆਫ ਲੋਟਸ ਤੇ। ਟੋਟਲ ਗਰੁੱਪਸ ਆਪਣੇ ਕੋਲ 14 ਹੈਗੇ ਨੇ, ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ 11 ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਰਿਸੀਵ ਹੋਈਆਂ ਨੇ, ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ। ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਰਾਅ ਆਫ ਲੋਟਸ ਨਿਕਾਲੇ ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਸਹੀ ਤਰੀਕੇ ਨਾਲ ਨਿਕਾਲੇ ਜਾ ਰਹੇ ਨੇ। Thank you so much.
ਸਾਡੀ ਫਰਮ ਹੈਗੀ ਗੁਰਦਾਸਪੁਰ ਟਰੇਡਰ, ਜਿਹਦੇ ਤੇ ਅਸੀਂ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ। ADC ਸਾਹਿਬ ਆਏ ਸੀ ਜਨਰਲ ਦੇ, ਸ੍ਰੀ ਸੁਭਾਸ਼ ਜੀ, ਉਹਨਾਂ ਨੇ ਲਾਟਰੀਆਂ ਕੱਢੀਆਂ। ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟਰੀਆਂ ਨਿਕਲੀਆਂ ਨੇ, ਇੱਕ ਦੀਨਾ ਨਗਰ ਦੀ, ਇੱਕ ਗੁਰਦਾਸਪੁਰ 1 ਸਿਟੀ, ਗੁਰਦਾਸਪੁਰ ਸਿਟੀ। ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਿਹਾ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ।
ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ 2024 ਅਤੇ 25 ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ, ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ। ਅਸੀਂ ਰਜਿੰਦਰਾ ਵਾਈਨ, ਸਾਡਾ ਜੈਂਤੀਪੁਰੀ ਗਰੁੱਪ ਹੈ ਜੀ, ਉਹ RK enterprise ਵੱਲੋਂ ਸਾਨੂੰ ਇਸ ਸਾਲ ਇੱਕ ਧਾਰੀਵਾਲ ਗਰੁੱਪ RK enterprise ਦੇ ਹਿੱਸੇ ਗਿਆ ਜੀ, ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹਿੱਸੇ ਗਿਆ ਜੀ। ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਕੀਤਾ।